ਮਾਤਾ ਗੁਜਰੀ ਕੋਲੇ ਕਰੀ ਸ਼ਿਕਾਇਤ ਮਸੰਦਾਂ ਨੇ, ਮਾਤਾ ਗੁਜਰੀ ਕੋਲੇ ਕਰੀ ਸ਼ਿਕਾਇਤ ਮਸੰਦਾਂ ਨੇ। ਅੱਜ ਦਸ਼ਮੇਸ਼ ਪਿਤਾ ਦੇ ਕੀ ਦਿਲ ਦੇ ਵਿੱਚ ਆਈ, ਅੱਜ ਦਸ਼ਮੇਸ਼ ਪਿਤਾ ਦੇ ਕੀ ਦਿਲ ਦੇ ਵਿੱਚ ਆਈ। ਅੱਖਾਂ ਲਾਲ ਸੁਰਖ ਤੇ ਚਿਹਰਾ ਦਗ ਦਗ ਕਰਦਾ ਹੈ, ਅੱਖਾਂ ਲਾਲ ਸੁਰਖ ਤੇ ਚਿਹਰਾ ਦਗ ਦਗ ਕਰਦਾ ਹੈ। ਤੰਬੂ ਵਿੱਚੋਂ ਨਿਕਲੇ ਬਾਹਰ ਤੇਗ ਚਮਕਾਈ, ਤੰਬੂ ਵਿੱਚੋਂ ਨਿਕਲੇ ਬਾਹਰ ਤੇਗ ਚਮਕਾਈ। ਗੱਜਿਆ ਆਣ ਸਟੇਜ ਤੇ ਵਾਂਗੂ ਬੱਬਰ ਸ਼ੇਰ ਦੇ, ਗੱਜਿਆ ਆਣ ਸਟੇਜ ਤੇ ਵਾਂਗੂ ਬੱਬਰ ਸ਼ੇਰ ਦੇ। ਉਹਦੀ ਨਜ਼ਰ ਨਾਲ ਨਾ ਜਾਂਦੀ ਨਜ਼ਰ ਮਿਲਾਈ, ਉਹਦੀ ਨਜ਼ਰ ਨਾਲ ਨਾ ਜਾਂਦੀ ਨਜ਼ਰ ਮਿਲਾਈ। ਇੱਕ ਇੱਕ ਕਰਕੇ ਫੜ ਕੇ ਤੰਬੂ ਵਿੱਚ ਲੈ ਜਾਂਦੇ ਸੀ, ਇੱਕ ਇੱਕ ਕਰਕੇ ਫੜ ਕੇ ਤੰਬੂ ਵਿੱਚ ਲੈ ਜਾਂਦੇ ਸੀ। ਚੱਲਦੀ ਤੇਗ ਖੂਨ ਦੀ ਜਾਂਦੀ ਨਦੀ ਵਗਾਈ। ਉੱਥੇ ਭਰੇ ਦੀਵਾਨ 'ਚ ਚੁੱਪ ਵਰਤ ਗਈ ਮਾਤਾ ਜੀ, ਉੱਥੇ ਭਰੇ ਦੀਵਾਨ 'ਚ ਚੁੱਪ ਵਰਤ ਗਈ ਮਾਤਾ ਜੀ। ਕੋਈ ਚੂੰ ਨੀ ਕਰਦਾ ਬੈਠੇ ਨੀਵੀਂ ਪਾਈ, ਕੋਈ ਚੂੰ ਨੀ ਕਰਦਾ ਬੈਠੇ ਨੀਵੀਂ ਪਾਈ। ਅਸੀਂ ਤੂਫਾਨ ਬੀਲਿਆ ਦੱਸਣ ਦੇ ਲਈ ਆਏ ਹਾਂ, ਅਸੀਂ ਤੂਫਾਨ ਬੀਲਿਆ ਦੱਸਣ ਦੇ ਲਈ ਆਏ ਹਾਂ। ਆਪਣੇ ਸਿੱਖਾਂ ਨੂੰ ਉਹ ਜਾਂਦਾ ਹੈ ਝਟਕਾਈ, ਆਪਣੇ ਸਿੱਖਾਂ ਨੂੰ ਉਹ ਜਾਂਦਾ ਹੈ ਝਟਕਾਈ, ਆਪਣੇ ਸਿੱਖਾਂ ਨੂੰ ਉਹ ਜਾਂਦਾ ਹੈ ਝਟਕਾਈ।